ਆਹ ਗਾਣਾ ਬੋਲਿਆ ਯਾਰ ਬਾਕੀ ਹੋ ਗਿਆ ਬਾਬਾ ਦੋ ਪੈ ਮਾਸੀ ਨੂੰ ਦਿੱਤਾ ਪਾਜੀ 1 ਮਿੰਟ ਵੀਡੀਓ ਬੰਦ ਕਰ ਤੈਨੂੰ ਤਾਂ ਹੀ ਬਣਾ ਨਾ ਕੋਣ ਹੈ ਗੋਰਾ ਹੈ ਜੀ ਮਾਨ ਜੀ ਦੇਖੋ ਯਾਰ ਚਾਪਾ ਲਾਓ ਉਹ ਜੀ ਉਹ ਜੀ ਬਥੇਰੇ ਵੀਡੀਓ ਬਣਾ ਦਵਾਰਾ ਕੋਣ ਕੋਣ ਹੈ ਗੋਰਾ ਹੈ ਜੀ ਮਾਨ ਹੈ ਜੀ ਗੋਰਾ ਮਾਨ ਇੱਕ ਬੰਨੀ ਹੈ ਜੀ ਇਹ ਗੋਰਾ ਕਿੱਥੇ ਦਾ ਹੈ ਪਾਜੀ ਪਿੰਡ ਕਿਸੇ ਦਾ ਕੋਈ ਨਹੀਂ ਪਤਾ ਜੀ ਹਾਂ ਯਾਰ ਪਿੱਛੇ ਪੁੱਛਦੇ ਲੋ ਨਾ ਪੁੱਛਦੇ ਲੋ ਜੀ ਬਾਜੀ ਤੁਹਾਨੂੰ ਮੇਰਾ ਪੈਂਟ ਨਾਲੇ ਪਤਾ ਪਤਾ ਹੈ ਨਾ ਜੀ ਮੈਨੂੰ ਤੂੰ ਓਟਾਰੀ ਦਾ ਕਰਸਿੰਦਾ ਮੁੱਦਾ ਹੈ ਹਾਂ ਅੱਗੇ ਹਾਂ ਅੱਗੇ ਇਹਦੇ ਬਾਅਦ ਮੈਨੂੰ ਕੁਝ ਨਹੀਂ ਪਤਾ ਭਾਈ ਤੂੰ ਤਿੰਨਾ ਮੁੰਡੇ ਨਾਲ ਕੀ ਤਰੱਕੀ ਤਿੰਨਾ ਨਾਲ ਕੀ ਕਰਦਾ ਰਹਦੂ ਓਏ ਇਹ ਬੰਦੇ ਪਤਾ ਕਰੋ ਪਿੰਡ ਦਾ ਸੀ ਪਿੰਡ ਦਾ ਹੈ ਤੁਹਾਨੂੰ ਪਤਾ ਕਾਹ ਵੀ ਦੱਸ ਮੈਨੂੰ ਤਾਂ ਪਤਾ ਮੇਰੀ ਗੱਲ ਵੀਡੀਓ ਜੀ ਕਾਨੂੰ ਪੁੱਛਣਾ ਭਾਈ ਬਾਪੂ ਦੀ ਭਾਈ ਤੁਹਾਨੂੰ ਕੀ ਰਾਤ ਮਿਹੰਗ ਬਾਣੇ ਵਿੱਚ ਆਏ ਚਾਰ ਨੌਜਵਾਨਾਂ ਵੱਲੋਂ ਸ੍ਰੀ ਆਨੰਦਪੁਰ ਸਾਹਿਬ ਦੇ ਨਜ਼ਦੀਕੀ ਪਿੰਡ ਚਿੰਜੜੀ ਦੀ ਨਹਿਰ ਤੇ ਸੈਰ ਕਰ ਰਹੇ ਪਿੰਡ ਦੇ ਨੌਜਵਾਨਾਂ ਤੇ ਤਲਵਾਰਾਂ ਨਾਲ ਹਮਲਾ ਕੀਤਾ ਗਿਆ ਹਮਲੇ 'ਚ ਨੌਜਵਾਨ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ ਜਿਸ ਨੂੰ ਪਹਿਲਾਂ ਭਾਈ ਜੈਤਾ ਜੀ ਸਿਵਲ ਹਸਪਤਾਲ ਵਿਖੇ ਜਾਂਦਾ ਗਿਆ ਜਿਸ ਤੋਂ ਉਪਰੰਤ ਉਸ ਨੂੰ ਪੀਜੀਆਈ ਚੰਡੀਗੜ੍ਹ ਵਿਖੇ ਰੈਫਰ ਕਰ ਦਿੱਤਾ ਗਿਆ ਉਪਕਤ ਘਟਨਾ ਨੂੰ ਅੰਜਾਮ ਦੇਣ ਤੋਂ ਬਾਅਦ ਤੇ ਚਾਰੋਂ ਨੌਜਵਾਨ ਮੌਕੇ ਤੋਂ ਫਰਾਰ ਹੋ ਗਏ ਜਿਨ੍ਹਾਂ ਦਾ ਪਿੱਛਾ ਪਿੰਡ ਚਿੰਝੜੀ ਦੇ ਨੌਜਵਾਨਾਂ ਵੱਲੋਂ ਕੀਤਾ ਗਿਆ ਇਸ ਦੌਰਾਨ ਨਜ਼ਦੀਕੀ ਪਿੰਡ ਬੱਦਲ ਦੇ ਕੋਲੋਂ ਇੱਕ ਹਮਲਾਵਰ ਨੌਜਵਾਨ ਨੂੰ ਕਾਬੂ ਕਰ ਲਿਆ ਗਿਆ ਜਿਸ ਨੇ ਨਿਹੰਗ ਸਿੰਘ ਦਾ ਬਾਣਾ ਖੋਲ ਕੇ ਆਪਣੇ ਕੱਪੜੇ ਬਦਲ ਲਏ ਕਾਬੂ ਨੌਜਵਾਨ ਨੂੰ ਸਥਾਨਕ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ ਦੇਰ ਰਾਤ ਪੁਲਿਸ ਵੱਲੋਂ ਇਸ ਮਾਮਲੇ 'ਚ ਚਾਰ ਨੌਜਵਾਨਾਂ ਦੇ ਖਿਲਾਫ ਪਰਚਾ ਦਰਜ ਕੀਤਾ ਗਿਆ ਜਿਨ੍ਹਾਂ ਵਿੱਚੋਂ ਇੱਕ ਨੌਜਵਾਨ ਨੂੰ ਗ੍ਰਿਫਤਾਰ ਕਰ ਬਾਕੀਆਂ ਦੀ ਪਾਲ ਕੀਤੀ ਜਾ ਰਹੀ ਹੈ ਇਸ ਮੌਕੇ थाना श्री ਅਨੰਦਪੁਰ ਸਾਹਿਬ ਵਿਖੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ શ્રી ਅਨੰਦਪੁਰ ਸਾਹਿਬ ਦੇ ਡੀਐਸਪੀ ਅਜੇ ਸਿੰਘ ਨੇ ਦੱਸਿਆ ਕਿ ਇਸ ਮਾਮਲੇ ਵਿੱਚ ਇੱਕ ਨੌਜਵਾਨ ਹਮਲਾਵਰ ਨੂੰ ਗ੍ਰਿਫਤਾਰ ਕੀਤਾ ਰਿਹਾ ਹੈ ਤੇ ਬਾਕੀਆਂ ਦੀ ਪਾਲ ਕੀਤੀ ਜਾ ਰਹੀ ਹੈ ਦੱਸਿਆ ਕਿ ਇਸ ਘਟਨਾ ਵਿੱਚ ਸ਼ਾਮਲ ਚਾਰ ਨੌਜਵਾਨਾਂ ਦੇ ਖਿਲਾਫ ਵੱਖ-ਵੱਖ ਤਾਰਾਮਾਂ ਵਿੱਚ ਮਾਮਲਾ ਦਰਜ ਕੀਤਾ ਜਾ ਚੁੱਕਿਆ ਇਸ ਤੋਂ ਇਲਾਵਾ ਡੀਐਸਪੀ ਅਜੇ ਸਿੰਘ ਨੇ ਵਕ ਵਕ ਨਿਹੰਗ ਸਿੰਘ ਜਥੇਬੰਦੀਆਂ ਦੇ ਮੁਖੀਆਂ ਨੂੰ ਅਪੀਲ ਕੀਤੀ ਕਿ ਜਿਹੜੇ ਲੋਕ ਨਿਹੰਗ ਸਿੰਘਾਂ ਦੇ ਬਾਣਿਆਂ ਨੂੰ ਪਾ ਕੇ ਇਸ ਤਰ੍ਹਾਂ ਗਲਤ ਵਾਰਦਾਤਾਂ ਨੂੰ ਅੰਜਾਮ ਦੇ ਕੇ ਨਿਹੰਗ ਸਿੰਘ ਬਾਣੇ ਨੂੰ ਬਦਨਾਮ ਕਰਦੇ ਨੇ ਉਹਨਾਂ ਦੇ ਖਿਲਾਫ ਨਿਹੰਗ ਸਿੰਘ ਜਥੇਬੰਦੀਆਂ ਨੂੰ ਵੀ ਬੰਦੀ ਕਾਰਵਾਈ ਕਰਨੀ ਚਾਹੀਦੀ ਹੈ ਕਿਉਂਕਿ ਪਿਛਲੇ ਸਮੇਂ ਵਿੱਚ ਅਜਿਹੇ ਅਖੌਤੀ ਨਿਹੰਗ ਸਿੰਘਾਂ ਵੱਲੋਂ ਕਾਫੀ ਘਟਨਾਵਾਂ ਨੂੰ ਅੰਜਾਮ ਦਿੱਤਾ ਜਾ ਚੁੱਕਾ ਹੈ ਦੇਖੋ ਪੂਰੀ ਰਿਪੋਰਟ ਪੀਬੀ ਪ੍ਰਾਈਮ ਅਪਡੇਟ ਦੇ ਲਈ ਗਗਨ ਪੰਮਰਾ ਦੀ ਰਿਪੋਰਟ ਬੀਰ ਜੀ ਜਿਹੜੀ ਇਹ ਘਟਨਾ ਹੈ ਬਹੁਤ ਹੀ ਮਦ ਭਾਗੀ ਘਟਨਾ ਹੈ ਇਹ ਘਟਨਾ ਪਹਿਲੀ ਵਾਰ ਨਹੀਂ ਹੋਈ ਐਨੀ ਜਾਨ ਲੈਵਾ ਜਿਹੜੀ ਇਹ ਘਟਨਾ ਹੋਈ ਹੈ ਸਾਡੇ ਪਿੰਡ ਲੋਹਰਚਿੰਝੜੀ ਦੇ ਵਿੱਚ ਬਹੁਤ ਮਦ ਭਾਗੀ ਘਟਨਾ ਹੈ ਜਿਸ ਨਾਲ ਸਾਡੇ 3-4 ਲਾਗੇ ਦੇ ਪਿੰਡਾਂ ਦੇ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਹੈ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੇਹ ਜੀ ਘਟਨਾ ਹੈ ਜਿਹੜੀਆਂ ਹੋ ਰਹੀਆਂ ਨੇ ਲੱਗ ਲੱਗ ਜਗ੍ਹਾ ਦੇ ਉੱਤੇ ਨਹਿਰਾਂ ਦੇ ਉੱਤੇ ਸਰਿਆਂਵਾਰੂ ਪੀਤੀ ਜਾ ਰਹੀ ਹੈ ਸਰਿਆਂਵਾਰ ਨਸ਼ੇਕ ਕੀਤੇ ਜਾ ਰਹੇ ਨੇ ਉਹਨਾਂ ਨੂੰ ਜੇ ਕੋਈ ਆਮ ਹੀ ਸਾਨ ਰੋਕਦਾ ਏ ਬੇ ਸਾਡੀਆਂ ਇਥੋਂ ਧੀਆਂ ਭੈਣਾਂ ਨਿਕਲਦੀਆਂ ਜਾਂ ਸਾਡੇ ਪਰਿਵਾਰ ਦੇ ਮੈਂਬਰ ਜਾਂ ਹੋਰ ਕੋਈ ਸਾਡੇ ਪਿੰਡ ਦੇ ਵਾਸੀ ਨਿਕਲਦੇ ਨੇ ਤਾਂ ਉਹ ਉਲਟਾ ਬਾਹਰ ਕਰਦੇ ਨੇ ਰਾਤ ਨੂੰ ਵੀ ਇਸ ਤਰੀਕੇ ਨਾਲ ਹੀ ਹੋਇਆ ਸਾਡੇ ਬੜੇ ਵੀਰ ਨੂੰ ਜਾਨਲੇਵਾ ਹਮਲਾ ਉਹਦੇ ਪੇਟ ਤੇ ਉਹਦੀ ਇੱਕ ਬਾਹ ਪੂਰੇ ਗੰਦੇ ਤਰੀਕੇ ਨਾਲ ਗੱਡੀ ਗਈ ਹੈ ਤੇ ਮੈਂ ਇਹੀ ਬੇਨਤੀ ਕਰਨਾ ਚਾਹੁੰਦਾ ਇਸ ਵਕਤ ਦੇ ਮੌਜੂਦਾ ਐਮਐਲਏ ਸਾਹਿਬ ਹਜੂਰ ਸੀਗ ਬੈਂਡ ਨੂੰ ਜਿੱਦਾਂ ਤੁਸੀਂ ਪਹਿਲਾਂ ਨੱਥ ਪਾਈ ਇਸ ਤਰੀਕੇ ਨਾਲ ਨੱਥ ਪਾਓ ਇਹਨਾਂ ਨੂੰ ਤੇ ਮੈਂ ਆਸ ਵੀ ਕਰਦਾ ਹਾਂ ਤੇ ਉਹਨਾਂ ਦਾ ਫੋਨ ਵੀ ਆ ਗਿਆ ਐਸਐਸਓ ਸਾਹਿਬ ਨੇ ਉਹ ਨਹੀਂ ਦੱਸਿਆ ਬਈ ਪ੍ਰੋਪਰ ਕਾਰਵਾਈ ਜੋ ਬੰਦੀ ਇਵੈਂਟ ਇਹਨਾਂ ਤੇ ਜੋ ਵੀ ਬੰਦੀ ਕਾਰਵਾਈ ਉਹ ਕੀਤੀ ਜਾਵੇ ਚੇਅਰਮੈਨ ਸਾਹਿਬ ਨੇ ਦੱਸ ਦਿੱਤਾ ਤੇ ਬੰਦੀ ਕਾਰਵਾਈ ਹੋਏਗੀ ਅਤੇ ਨੱਥ ਪਾਈ ਜਾਵੇ ਜੀ ਸਰ ਕੋ ਸਰ ਜੇ ਪੁਲਿਸ ਪੁਲਿਸ ਦੁਆਰਾ ਰੈਗੂਲਰ ਪੈਟਰੋਲਿੰਗ ਕੀਤੀ ਜਾਵੇ ਤਾਂ ਉਹਦੇ ਨਾਲ ਬਹੁਤ ਹੀ ਵੱਡਾ ਭਾਰਾ ਨੁਕਸਾਨ ਤੋਂ ਹੋਣ ਤੋਂ ਬਚ ਸਕਦਾ ਏ ਕਿਉਂਕਿ ਜੋ ਇਹ ਗੁੰਡੇ ਸਰਿਆਮ ਕੰਮ ਦੇ ਰਹੇ ਕਿਹੜੇ ਬਾਣੇ ਦੇ ਵਿੱਚ ਨਹੰਗ ਸਿੰਘਾ ਦੇ ਬਾਣੇ ਵਿੱਚ ਬਾਣੇ ਦੇ ਵਿੱਚ ਇਹ ਕੀ ਕਰ ਰਹੇ ਉਸ ਬਾਣੇ ਨੂੰ ਬਦਨਾਮ ਕਰ ਰਹੇ ਨੇ ਬਾਅਦ ਚ ਬਾਣੇ ਨੂੰ ਉਤਾਰ ਕੇ ਸਿੱਟ ਦਿੰਦੇ ਨੇ ਬਾਅਦ ਚ ਜੀਨਾ ਜਾਂ ਕੋਟ ਜੋ ਇੱਕ ਮੁਜ਼ਰਮ ਫੜਿਆ ਹੋਇਆ ਏ ਇਸੇ ਹੀ ਬਾਣੇ ਨੂੰ ਉਤਾਰ ਕੇ ਸਿੱਟ ਕੇ ਬਾਅਦ ਚ ਜੀਨ ਦੇ ਵਿੱਚ ਪਾਇਆ ਗਿਆ ਏ ਜਦੋਂ ਸਾਡੇ ਪਿੰਡ ਦੇ ਮੋਤਵਰ ਸੱਜਣਾ ਮਿੱਤਰਾਂ ਨੇ ਭਰਾਵਾਂ ਨੇ ਨੌਜਵਾਨ ਪੀੜੀ ਨੇ ਫੜਿਆ ਤਾਂ ਪਤਾ ਲੱਗਿਆ ਵੇ ਨਹੰਗ ਸਿੰਘ ਬਾਣੇ ਦੇ ਵਿੱਚ ਇਸ ਬੰਦਿਆਂ ਨੇ ਚਾਰ ਬੰਦੇ ਨੇ ਜਾਨੇ ਲੇਵਾ ਹਮਲਾ ਕੀਤਾ ਜੀ ਬਾਜੀ ਪੰਚਾਇਤ ਜੀ ਦੀ ਲੋੜ ਦੀ ਘਟਨਾ ਜੀ ਇਹ ਲਗਭਗ 7:30 ਵਜੇ ਦੀ ਲਗਭਗ 3:00 ਘਟਨਾ ਹੈ ਰਾਤ ਨੂੰ ਤੇ ਇਹ ਤਿੰਨ ਚਾਰ ਨੌਜਵਾਨ ਜਿਹੜੇ ਹੈਗੇ ਇਹ ਨਿਹੰਗ ਬਾਣੇ ਚ ਤੇ ਇਹ ਆਏ ਆ ਤੇ ਇਹਨਾਂ ਨਾਲ ਕੋਈ ਨਸ਼ਾ ਨਸ਼ਾ ਵੀ ਖਾਦਾ ਹੋਇਆ ਸੀ ਤੇ ਇਹ ਸਾਡੇ ਤੇ ਪਿੰਡ ਦੇ ਜਿਹੜੇ ਨੌਜਵਾਨ ਨੇ ਪੂਰੀ ਤਰ੍ਹਾਂ ਨਾਲ ਇਹ ਵੱਡ ਟੁਕੀ ਵੀ ਕੀਤੀ ਹੈ ਤੇ ਉਹ ਜਿਹੜਾ ਅੱਜ ਸਰਕਾਰੀ ਹਸਪੀਟਲ ਤੋਂ ਪੀਜੀ ਆਈ ਅੱਜ ਏਰੇ ਇਲਾਜ ਲਈ ਉੱਥੇ ਦਾਖਲ ਹੈ ਤੇ ਕੀ ਨਾਮ ਦਾ ਜੀ ਉਹਦਾ ਨਾਮ ਹੈਗਾ ਜੀ ਰਾਜਕੁਮਾਰ ਜੀ ਹੇ ਕੀ ਬਹੁਤ ਬੁਰੀ ਚੀਜ਼ ਜਬਦੀ ਉਹਦੀ ਬਾਹ ਤੇ ਪੂਰੀ ਜਰ ਤਰ੍ਹਾਂ ਉਹ ਬਾਹ ਟੁੱਕੀ ਗਈ ਹੈ ਪੂਰੀ ਤਰ੍ਹਾਂ ਵੱਢੀ ਗਈ ਹੈ ਸਿਰ ਚ ਵੀ ਉਹਦੇ ਟਾਕੇ ਲੱਗੇ ਹੋਏ ਆ ਤੇ ਸ਼ਾਇਦ ਪੇਟ ਚ ਵੀ ਆ ਕੋਈ ਨਾ ਕੋਈ ਹੋਈ ਹੈ ਇੰਜਰੀ ਤੇ ਬਹੁਤ ਬੁਰੀ ਹਾਲਤ ਚ ਹੈ ਕਿਸ ਤਰ੍ਹਾਂ ਦੀ ਇੰਜਰੀ ਇਹ ਤਲਵਾਰ ਨਾਲ ਸ਼ਾਇਦ ਉਹਨਾਂ ਨੇ ਬਾਹ ਕੀਤਾ ਹੈ ਜੀ ਤੇ ਕਿਰਚ-ਕੁਰਚ ਵੀ ਠੀਕ ਹੈ ਕਹਿੰਦੇ ਹੋਰ ਉਹਨਾਂ ਕੋਲ ਨਸ਼ਾ ਵੀ ਪੀਖਦੇ ਆ ਤੇ ਸ਼ਾਇਦ ਉਹਨਾਂ ਨੂੰ ਬੋਤਲਾ ਦਿੱਤੀ ਹੈ ਕਿਛ ਪਿਆ ਕਿ ਕਿੰਨੇ ਜਣੇ ਕੋਲ ਆਉਣ ਲੱਗ ਪਿਆ ਇਹ ਇਹ ਚਾਰ ਬੰਦੇ ਸੀ ਇਹ ਤੇ ਇਹ ਉਥੇ ਆਮ ਸੜਕ ਦੇ ਵਿੱਚ ਪੂਰੇ ਮਿਲਰ ਕੇ ਆ ਰਹੇ ਸੀ ਤੇ ਇਹ ਇਹ ਮੁੰਡੇ ਨਾਲ ਵਗੋਣਾ ਬਾਹਰ ਕਰ ਚੁੱਕੇ। ਕੱਟਣਾ ਕੀ ਕਰਦਾ ਗੱਲ ਕੀ ਹੋਈਏ ਜਿਹੜੀ ਗੱਲ ਇਹ ਗੱਲ ਇਹ ਕੁਝ ਵੀ ਨਹੀਂ ਹੈ ਗੱਲ ਤਾਂ ਉਹ ਆਪਣੀ ਸੈਰ ਨੂੰ ਕੋ ਨਹਿਰ ਕੋ ਜਾ ਰਿਹਾ ਸੀ ਤੇ ਉਹ ਉਪਰੋਂ ਨਹਿਰ ਤੇ ਥੱਲੇ ਨੂੰ ਆ ਰਹੇ ਸੀ ਤੇ ਬਸ ਉਹਨਾਂ ਮੁੰਡਾ ਮਾਰ ਕੇ ਤੇ ਪਾਸੇ ਇੰਨੀ ਗੱਲ ਉਹਨਾਂ ਨੇ ਹੋਈ ਆ ਵੀ ਮੁੰਡਾ ਕਿਉਂ ਮਾਰਿਆ ਤੇ ਇਹ ਤੋਂ ਬਾਅਦ ਤੇ ਉਹਨਾਂ ਨੇ ਤਲਵਾਰ ਘੱਡੀ ਆ ਤੇ ਉਹਨਾਂ ਦੇ ਜ਼ਖਮ ਕਰਤਾ ਤੇ ਤਲਵਾਰ ਨਾਲ ਬਾਹ ਘੱਟਦੀ ਕਿੰਨੇ ਹੋਰ ਵੀ ਜ਼ਖਮੀ ਹੋਏਗੇ ਇੱਕੇ ਬੰਦੇ ਨਹੀਂ ਕੋਈ ਜ਼ਖਮੀ ਹੋਇਆ ਉਹ ਉਹਨਾਂ ਨੇ ਢਾ ਲਿਆ ਸੀ ਬਾਕੀਆਂ ਨੇ ਫਿਰ ਤੋ ਤਿੰਨ ਬੰਦੇ ਨੇ ਉਹਨਾਂ ਨੂੰ ਥੱਲੇ ਤੋਂ ਕੱਢਿਆ ਉਹ ਤੇ ਬਚਾਇਆ ਉਹਨਾਂ ਕੋਲ ਜੋ ਕੋਈ ਫੜਿਆ ਵੀ ਗਿਆ ਇੱਕ ਬੰਦਾ ਫੜਿਆ ਗਿਆ ਮੌਕੇ ਤੇ ਤੇ ਬਾਕੀ ਪੁਲਿਸ ਦੀ ਉਹਦੇ ਨਾਮ ਜਿਹੜੇ ਆ ਦਰਸ਼ਕ ਤੇ ਉਹਨਾਂ ਕੋਲ ਜਿਹੜੇ ਨਸ਼ਾ ਫੜਿਆ ਕੀ ਕੀ ਨਸ਼ਾ ਫੜਿਆ ਗਿਆ ਉਹਨਾਂ ਦੇ ਅ ਲਛਾ ਦੇ दारू ਦੀ ਬੋਤਲ ਸੀਕ ਤੇ ਇੱਕ ਹੋਰ ਵੀ ਕੋਈ ਸਮਾਨ ਸੀ ਉਹ ਪਤਾ ਨਹੀਂ ਕੀ ਆ ਸੀ ਗਾਂਜਾ ਸੀ ਜਾਂ ਕੁਝ ਹੋਰ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ ਪ੍ਰਸ਼ਾਸਨ ਤੋਂ ਅਸੀਂ ਇਹੀ ਮੰਗ ਕਰਦੇ ਆ ਵੀ ਸਾਡੇ ਪਿੰਡ ਜਿਹੜੇ ਆ ਜਿਹੜੇ ਇਲਾਕੇ ਜਿਹੜੀਆਂ ਇਹ ਬਾਰਦਾਸ਼ ਬਹੁਤ ਹੀ ਹੋ ਰਹੀਆਂ ਤੇ ਇਹਦੇ ਤੇ ਬਹੁਤ ਸਖਤੀ ਨਾਲ ਨਾਥ ਪਾਈ ਜਾਵੇ ਤਾਂ ਜੋ ਇਹ ਲੋਕਾਂ ਦਾ ਜਿਹੜਾ ਜੀਣਾ ਇਹਨਾਂ ਨੂੰ ਡੁੱਬਰ ਕੀਤਾ ਹੋਇਆ ਤੇ ਆਮ ਇਹ ਦਿਨ ਵੇਲੇ ਦਿਨ ਦੁਪਹਿਰ ਵੇਲੇ ਸ਼ਾਮ ਵੇਲੇ ਵੀ ਇਹ ਲੁੱਟ ਖੋਹ ਦੀਆਂ ਵਾਰਦਾਤਾਂ ਹੁੰਦੀਆਂ ਤੇ ਇਹਨਾਂ ਨੂੰ ਨੱਥ ਪਾਈ ਜਾਂਦੀ ਅੱਛਾ ਜੀ ਤੁਹਾਨੂੰ ਪਤਾ ਦਾ ਕਿੰਨੇ ਨੇ ਪ੍ਰਸ਼ਾਸਨ ਨੂੰ ਬੋਲੋ ਪਰਚਾ ਦਰਜ ਕਰ ਦਿੱਤਾ ਗਿਆ ਤੇ ਅਰੈਸਟ ਜਿਹੜੀ ਆ ਕੁਛ ਰਹਿੰਦੀ ਆ ਬਾਕੀ ਪਾਉਣ ਲਈ ਰਿਪੋਰਟ ਕਰ ਹਾਂ ਬਾਈ ਨਹੀਂ ਬਾਈ ਨਹੀਂ ਕੀ ਕਾਰਵਾਈ ਚੱਲੂ ਤੇ ਜੀ ਸਾਡੇ ਨਜ਼ਦੀਕ ਹੀ ਹੈਗਾ ਪਿੰਡ ਝਿੰੜੀ ਹੈਗਾ ਇੱਥੇ ਰਾਤ ਨੂੰ ਪਿੰਡ ਦੇ ਨੌਜਵਾਨ ਮੁੰਡੇ ਸੈਰ ਕਰਦੇ ਪਏ ਸੀ ਕਿ ਗਊ ਚਾਰ ਬੰਦੇ ਉਹਨਾਂ ਜੋ ਇੱਕ ਦਮਾਲਾ ਜੇ ਬਣਿਆ ਸੀਗਾ ਇੱਕ ਨਈ ਟਾਈਪ ਆਫ ਤੇ ਬਾਕੀ ਬਾਣੇ ਸੀਗੇ ਇਹਨਾਂ ਨੇ ਅਟੈਕ ਕੀਤਾ ਇਹਨਾਂ ਦੇ ਉੱਤੇ ਮੁੰਡਿਆਂ ਦੇ ਉੱਤੇ ਤੇ ਇੱਕ ਮੁੰਡੇ ਦੀ ਬਾਹ ਕਾਫੀ ਜ਼ਖਮੀ ਕਰ ਦਿੱਤੀ ਤੇ ਉਹਨੂੰ ਅਸੀਂ ਇਮੀਡੀਏਟਲੀ ਉੱਥੋਂ ਹਸਪੀਟਲ ਲੈ ਜਾਂਦੇ ਤੇ ਪਿੰਡ ਵਾਲੇ ਜਿਹੜੇ ਮੁੰਡੇ ਸੀਗੇ ਇਹਨਾਂ ਨੇ ਬੜੀ ਹਿੰਮਤ ਦਿਖਾਈ ਬੜੀ ਦਲੇਰੀ ਦੇ ਨਾਲ ਮੁਕਾਬਲਾ ਕੀਤਾ ਤੇ ਇੱਕ ਬੰਦਾ ਕਾਬੂ ਕਰ ਲਿਆ ਫਿਰ ਸਾਡੇ ਕੋਲ ਇਨਫੋਰਮੇਸ਼ਨ ਆਈ ਔਰ ਅਸੀਂ ਉੱਥੇ ਮੌਕੇ ਤੇ ਜਾ ਕੇ ਪੁਲਿਸ ਨੇ ਇਹਨਾਂ ਨੂੰ ਹਰਾਸਤ ਚ ਲਿਆ ਹੈਗਾ ਤੇ ਹਾਲੇ ਤੱਕ ਜਿਹੜੀ ਅਸੀਂ ਅ ਕੇਸ ਰਜਿਸਟਰ ਕਰ ਦਿੱਤਾ ਹੈਗਾ 109 ਬੀਐਨਐਸ ਦਾ ਤੇ ਉਹਨੂੰ ਆਪਣਾ ਇੱਕ ਜਿਹੜਾ ਦੋਸ਼ੀ ਹੈਗਾ ਉਹ ਗ੍ਰਿਫਤਾਰ ਹੋ ਚੁੱਕਾ ਹੈ ਤੇ ਬਾਕੀ ਖੋਰ ਦੋਸ਼ੀ ਦੀ ਪਛਾਣ ਵੀ ਹੋ ਚੁੱਕੀ ਆ ਤੇ ਜਿਹੜੇ ਦੋ ਦੋਸ਼ੀ ਆ ਉਹਨਾਂ ਦੇ ਕੱਚੇ ਨਾਮ ਸਾਡੇ ਕੋਲ ਹੈਗੇ ਆ ਉਹਨਾਂ ਬਾਰੇ ਅਸੀਂ ਤਫਤੀਸ਼ ਕਰ ਰਹੇ ਆ ਤੇ ਜਲਦੀ ਉਹ ਅਸੀਂ ਉਹਨਾਂ ਨੂੰ ਫੜਨ ਸਫਲ ਹੋਵਾਂਗੇ ਬ੍ਰਾਹਮਾ ਜੀ ਹੱਲੇ ਦੇ ਇਹਨਾਂ ਕੋਲ ਇੱਕ ਬੈਗ ਹੈਗਾ ਕਿਟ ਬੈਗ ਹੈਗਾ ਬਾਕੀ ਹੱਲੇ ਤਫਤੀਸ਼ ਚੱਲਦੀ ਪਈ ਹੈਗੀ ਆ ਇਗਾ ਜਿੱਦਾਂ ਇਹ ਬੰਦੇ ਬਾਕੀ ਦੇ ਜਿਹੜੇ ਹੈਗੇ ਤੇਨੂੰ ਦੋਸ਼ੀ ਜਿਹੜੇ ਹੋਰ ਅਰੈਸਟ ਕਰਦੇ ਹੈਗੇ ਆ ਆਪਾਂ ਫਿਰ ਤੁਹਾਨੂੰ ਉਹ ਅਪਡੇਟ ਕਰਦੇ ਆਂ ਮੈਂ ਤਾਂ ਜੀ ਇਹੀ ਅਪੀਲ ਕਰਨਾ ਚਾਹੂੰਗਾ ਸਾਰੀਆਂ ਜਿੱਥੇ ਬੰਦੀਆਂ ਨੂੰ ਕਿ ਇਹ ਜਿਹੜੇ ਹੈਗੇ ਇਹਨਾਂ ਨੂੰ ਚੰਗੀ ਤਰ੍ਹਾਂ ਦੇਖ ਲੈਣ ਇਹ ਵੀ ਕਿ ਹੋਜੇ ਕੇਸ ਪਛੋਕੜ ਦੇ ਹੈਗੇ ਨੇ ਤੇ ਤਾਂ ਜੋ ਕੋਈ ਐਦਾਂ ਦੀ ਗੱਲ ਜਿਹੜੀ ਹੈਗੀ ਆ ਕਿ ਇਹ ਬਾਣੇ ਦੇ ਵਿੱਚ ਆ ਕੇ ਕੋਈ ਐਦਾਂ ਦਾ ਕੋਈ ਗੈਰ ਕਾਨੂੰਨੀ ਕੰਮ ਕਰ ਦਿੰਦੇ ਹੈਗੇ ਆ ਜਾਂ ਗਲਤ ਕੰਮ ਕਰ ਦਿੰਦੇ ਜਿਹਦੇ ਨਾਲ ਕਿ ਉਹ ਬੜਾ ਇੱਕ ਠੀਕ ਨਹੀਂ ਲੱਗਦਾ ਹੈਗਾ ਤੇ ਇਹ ਚਾਹੀਦਾ ਤੇ ਸਾਰਿਆਂ ਨੂੰ ਅਹੀ ਹੈਗਾ ਜੀ ਕਿ ਜਿਹੜੇ ਇਦਾਂ ਦੇ ਬੰਦੇ ਹੈਗੇ ਆ ਜਾਲੀ ਭੇਜਤਾਰਨ ਕਰਕੇ ਬਹਿਰੂਪੀਏ ਬਣ ਕੇ ਤੇ ਇਹ ਬਾਣਾ ਪਾ ਲੈਂਦੇ ਹੈਗੇ ਔਰ ਇਹਨਾਂ ਤੇ ਜਿਹੜਾ ਹੈਗਾ ਵੱਦ ਤੋਂ ਵੱਦ ਇਹਨਾਂ ਦੇ ਰੱਖਿਆ ਜਾ ਖਿਆਲ ਰੱਖਿਆ ਜਾ ਤਾਂ ਜੋ ਇਹਨਾਂ ਦਾ ਨਾਂ ਨਬਰਦ ਸਕਾ ਦੇਖੋ ਇਹਦੇ ਚ ਇਦਾਂ ਹੈਗਾ ਜੀ ਕਿ ਪਟੋਲਿੰਗ ਤੇ ਸਾਡੀ ਚੱਲਦੀ ਹੈਗੀ ਆਲਵੇਸ ਚੱਲਦੀ ਹੈਗੀ ਆ ਤੇ ਖਾਸ ਕਰਕੇ ਆ ਦਿਨਾਂ ਵਿੱਚ ਤੇ ਜ਼ਿਆਦਾ ਹੁੰਦੀ ਆ ਪਰ ਕੋਈ ਵੀ ਜਿੱਦਾਂ ਹਰ ਜਗ੍ਹਾ ਨੂੰ ਕਿਤੇ ਨਾ ਕਿਤੇ ਕਵਰ ਹਰ ਟਾਈਮ ਨਹੀਂ ਕੀਤਾ ਜਾ ਸਕਦਾ ਪਰ ਇਹ ਬੜੀ ਵਧੀਆ ਗੱਲ ਹੋਈ ਆ ਕਿ ਹਿੰਮਤ ਕੀਤੀ ਦਲੇਰੀ ਕੀਤੀ ਪਿੰਡ ਦੇ ਮੁੰਡਿਆਂ ਨੇ ਤੇ ਅਸੀਂ ਮੌਕੇ ਤੇ ਜਾ ਕੇ ਉਹਨੂੰ ਫੜ ਲਿਆ ਤੇ ਇਹੀ ਆ ਕਿ ਮੇਰੀ ਅਪੀਲ ਹੈ ਆਮ ਪਬਲਿਕ ਨੂੰ ਵੀ ਇਹ ਅਪੀਲ ਹੈ ਜੀ ਆ ਕਿ ਕੋਈ ਵੀ ਜਦੋਂ ਇਦਾਂ ਦਾ ਹੁੰਦਾ ਤੇ ਇਮੀਡੀਏਟਲੀ ਸਾਡੇ ਨੋਟਿਸ 'ਚ ਲਿਆਓ ਜੇ ਕੋਈ ਸ਼ੱਕੀ ਬੰਦਾ ਨੰਗਦਾ ਬੜਦਾ ਦੇਖਦੇ ਪਾਏ ਹੋ ਕੰਟਰੋਲ ਰੂਮ ਤੇ ਦੱਸੋ ਐਸਐਚਓ ਸਾਹਿਬ ਦੱਸੋ ਮੇਰੇ ਫੋਨ ਤੇ ਫੋਨ ਕਰੋ ਇੱਥੇ ਕੁਛ ਅਤੀ ਬੰਦੇ ਫਿਰ ਰਹੇ ਹੈਗੇ ਆ ਤੇ ਆਪਾਂ ਸੂਡਾ ਟੱਪੋਂ ਨੂੰ ਟਾਈਮ 'ਤੇ ਵੈਰੀਫਾਈ ਕਰਕੇ ਕੋਈ ਹੋਜੀ ਮੰਦਪਾਗੀ ਘਟਨਾ ਨੂੰ ਕੋਈ ਜਾਣ ਨਾ ਦੇ ਸਕੀ